ਹਰ ਪਾਸੇ ਚਰਚਾ ਚੱਲ ਰਹੀ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਕਸੂਤਾ ਘੇਰ ਲਿਆ ਗਿਆ ਹੈ। ਹੁਣ ਉਹਨਾਂ ਨੂੰ ਲੰਬੇ ਸਮੇਂ ਜੇਲ੍ਹ ਦੇ ਵਿੱਚ ਅੰਦਰ ਰਹਿਣਾ ਪਵੇਗਾ। ਪਰ ਦੂਜੇ ਪਾਸੇ ਬਾਹਰ ਜੇਲ੍ਹ ਤੋਂ ਹੁਣ ਗਨੀਵ ਕੌਰ ਮਜੀਠੀਆ ਨੇ ਮਜੀਠੀਆ ਵਾਲਾ ਰੂਪ ਧਾਰਨ ਕਰ ਲਿਆ ਤੇ ਉਹਨਾਂ ਨੇ ਵੀ ਉਹਨਾਂ ਦੀ ਅੰਦਾਜ਼ ਦੇ ਵਿੱਚ ਮਾਨ ਸਰਕਾਰ ਨੂੰ ਘੇਰਿਆ ਹੈ। ਉਹਨਾਂ ਨੇ ਕਿਹਾ ਨਾ ਤਾਂ ਲੋਕਾਂ ਨੂੰ ਆਟਾ ਮਿਲ ਰਿਹਾ, ਨਾ ਦਾਲ ਮਿਲ ਰਹੀ ਹੈ। ਰਾਸ਼ਨ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਤੋਂ ਇਹ ਸਾਰੇ ਡਰਦੇ ਨੇ ਕਿਉਂਕਿ ਉਹ ਇਹਨਾਂ ਨੂੰ ਘੇਰਦਾ ਹੈ ਤੇ ਇਹਨਾਂ ਦੇ ਉੱਤੇ ਸਵਾਲ ਖੜੇ ਕਰਦਾ ਹੈ, ਤਾਂ ਇਸ ਕਰਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਦੇ ਉੱਤੇ ਲੱਗੇ ਇਲਜ਼ਾਮ ਜਿਹੜੇ ਕਰੋੜਾਂ ਦੇ, ਉਹਨਾਂ ਨੇ ਕਿਹਾ ਕਿ ਜੇਕਰ ਨਾ ਸਾਬਤ ਹੋਵੇ ਕੀ ਸਰਕਾਰ ਸਾਨੂੰ ਇੰਨੇ ਕਰੋੜ ਰੁਪਏ ਜਿਹੜੇ ਲਗਾਏ ਜਾ ਰਹੇ ਨੇ ਪੰਜ ਸੌ ਤੋਂ ਵੱਧ, ਕੀ ਉਹ ਸਾਨੂੰ ਦੇਵੇਗੀ? ਇੱਕ ਅੰਦਾਜ਼ ਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਕਿਉਂਕਿ ਅੱਜ ਮਜੀਠਾ ਦੇ ਵਿੱਚ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਜਾਂ ਫਿਰ ਉਹਨਾਂ ਦੇ ਵੱਲੋਂ ਉਹਨਾਂ ਥਾਣੇ ਦੇ ਉੱਤੇ ਜਾਂਚ ਕੀਤੀ ਜਾ ਰਹੀ ਸੀ ਕਈ ਟਿਕਾਣਿਆਂ ਨੂੰ ਲੈ ਕੇ, ਉਸ ਦੇ ਮੱਦੇਨਜ਼ਰ ਗੱਲਬਾਤ ਕਰਾਂਗੇ। ਤੇ ਨਾਲ ਹੀ ਗੱਲਬਾਤ ਹੋਵੇ ਕਿ ਦਿੱਲੀ ਪੁਲਿਸ ਦੇ ਵੱਲੋਂ ਮਜੀਠੀਆ ਦੇ ਟਿਕਾਣਿਆਂ ਦੇ ਉੱਤੇ ਜਾਣ ਦੇ ਲਈ ਜਿਹੜੀ ਪੰਜਾਬ ਪੁਲਿਸ ਹੈ ਉਸ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ। ਕਿਹਾ ਇਹ ਵੀ ਜਾ ਰਿਹਾ ਕਿ ਹੁਣ ਬੀਜੇਪੀ ਨੇ ਬਿਕਰਮ ਸਿੰਘ ਬਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਦੇ ਲਈ ਅੱਗੇ ਆ ਗਏ ਨੇ। ਇਸ ਬਾਬਤ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਗਨੀਵ ਕੌਰ ਮਜੀਠੀਆ ਦਾ ਉਹ ਧੜੱਲੇਦਾਰ ਬਿਆਨ ਸੁਣਾ ਦਿੰਦੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਘੇਰਿਆ ਸਰਕਾਰ ਨੂੰ, ਤੇ ਨਾਲ ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਤੋਂ ਇਹ ਸਾਰੇ ਡਰਦੇ ਨੇ।
ਨਾ ਆਟਾ ਮਿਲ ਰਿਹਾ ਹੈ, ਨਾ ਦਾਲ ਮਿਲ ਰਹੀ ਹੈ, ਨਾ ਕੁਝ ਮਿਲ ਰਿਹਾ ਲੋਕਾਂ ਨੂੰ।
ਲੱਕੀ ਏਜੰਸੀ ਬਾਹਰ ਕੱਢ। ਜੀ ਭਾਈ, ਖੜੇ ਵੇਖੋ।
ਸਰਕਾਰ ਨੂੰ ਇਹ ਸਾਰਾ ਕੁਝ ਤਾਂ ਦਿਸ ਹੀ ਨਹੀਂ ਰਿਹਾ। ਕੀ ਦਿਸ ਰਿਹਾ? ਬਿਕਰਮ ਮਜੀਠੀਆ, ਕੱਲਾ ਬਿਕਰਮ ਮਜੀਠੀਆ ਦਿਸਦਾ ਹੈ ਸਾਰਿਆਂ ਨੂੰ। ਕਿਉਂ
ਲੋਕਾਂ ਦੇ ਪੁੱਤ ਮਰਨ ਦੇ।
ਕਿਉਂ ਮਿਲਦਾ ਹੈ?
ਕੀ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਭੇਜ ਕੇ ਪੰਜਾਬ ਦਾ ਭਲਾ ਹੋ ਸਕਦਾ?
ਕਿਉਂ ਦਿਸਦਾ ਹੈ? ਕਿਉਂਕਿ ਬਿਕਰਮ ਮਜੀਠੀਆ ਇਹਨਾਂ ਨੂੰ ਐਕਸਪੋਜ਼ ਕਰਦਾ ਹੈ। ਮਤਲਬ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ ਇੱਥੇ। ਇਹਨਾਂ ਦੀ ਸਰਕਾਰ 'ਚ ਡੀਏ ਦੇ ਕੇਸ ਹੈ ਕਿ ਨਹੀਂ ਹੈ? ਉਹਨਾਂ ਨੂੰ ਕਿਉਂ ਨਹੀਂ ਕਰਦੇ? ਜਾਖੜ ਸਾਹਿਬ ਨੇ ਕਿਹਾ ਹੈ, ਸਾਰਿਆਂ ਨੇ ਕਿਹਾ ਹੈ, ਉਹਨਾਂ ਨੂੰ ਕਿਉਂ ਨਹੀਂ ਦੇਖਦੇ? ਕੇਸ ਪਾਇਆ ਇਹਨਾਂ ਨੇ ਡੀਏ ਦਾ, ਗੱਲਾਂ ਕਰਦੇ ਡਰੱਗਸ ਦੀ। ਮਿਲੇ ਡਰੱਗਸ? ਦੱਸਿਆ ਤੁਹਾਨੂੰ ਕਿੱਥੋਂ ਲੱਭੇ? ਲੱਭੇ?
ਇੱਕ ਜਿਹੜੇ ਲੈਪਟਾਪ ਦੀ ਗੱਲ ਹੋ ਰਹੀ, ਕਹਿ ਰਹੇ ਤੁਹਾਡੇ ਬੱਚਿਆਂ ਦੇ ਲੈਪਟਾਪ
ਐਸੈਟਸ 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 ਕਹਿੰਦੇ ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ ਪੰਜ ਸੌ ਚਾਲੀ ਕਰੋੜ। ਜੇ ਨਹੀਂ ਲੱਭੇ ਨਾ, ਦੇਣਗੇ ਸਾਨੂੰ? ਦੱਸੋ, ਦੇਣਗੇ ਸਾਨੂੰ?
ਪਰ ਬੀਬਾ ਜੀ, ਇਹ ਜਿਹੜਾ ਛੱਬੀ ਮੋਬਾਈਲ ਦਾ ਕਿਹਾ ਜਾ ਰਿਹਾ ਸੀ, ਤੁਸੀਂ ਵੀ ਉਸ ਟਾਈਮ ਘਰ ਦੇ ਵਿੱਚ ਮੌਜੂਦ ਸੀ, ਲੈਪਟਾਪ ਸੀ, ਕੀ ਕੁਝ ਬਰਾਮਦੀ ਹੋਈ ਸੀ ਉਸ ਟਾਈਮ?
ਲੈਪਟਾਪ ਕਹਿ ਰਹੇ ਕਿ ਬੱਚਿਆਂ ਦੇ ਲੈਪਟਾਪ ਚੱਕ ਕੇ ਲੈ।
ਤੁਸੀਂ ਤਾਂ ਅੰਦਰ ਸੀ ਕਾਫੀ ਅਫਸਰ।
ਦੇਖੋ ਜੀ, ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ।
ਜੀ।
ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ, ਫਰਦ ਜਿਹੜਾ ਲਿਖ ਕੇ ਦਿੰਦੇ ਹੈ
F I R.
ਜੀ ਜੀ
ਕਿ ਇਹ ਬਰਾਮਦ ਹੋਇਆ ਹੈ, ਤੁਸੀਂ ਉਹ ਪੜ੍ਹ ਲਓ, ਤੁਹਾਨੂੰ ਸਾਰਾ ਸੱਚ ਮਿਲ ਜਾਊਗਾ।
ਪਰ ਤੁਹਾਡੇ ਆਪਣੇ ਦਫ਼ਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ, ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਦੇ ਕਰਕੇ ਇੱਥੇ ਇਹ ਸਾਰਾ ਪ੍ਰਬੰਧ ਕੀਤਾ।
ਇਹ ਫੋਰਸ ਹੀ ਬੜੀ ਤੈਨਾਤ ਕਰ
ਚਲੋ, ਲਾਅ ਐਂਡ ਆਰਡਰ, ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ? ਮੈਂ ਧੱਕਾ ਮਾਰਿਆ ਕਿਸੇ ਨੂੰ? ਮੈਂ ਕਿਸੇ ਨੂੰ ਦਬਕਾ ਮਾਰਿਆ ਹੈ? ਮੈਂ ਕਿਸੇ ਪੁਲਿਸ ਵਾਲੇ ਨੂੰ ਜੇ ਦਬਕਾ ਮਾਰਿਆ ਹੋਇਆ ਹੋਏ ਤਾਂ ਮੈਨੂੰ ਦੱਸੋ।
ਪਰ ਕਿਉਂ ਡਰ ਦਾ ਡਰ ਕਿਉਂ ਲੱਗਦਾ? ਤੁਸੀਂ ਕਿਹਾ ਬਿਕਰਮ ਮਜੀਠੀਆ ਨਜ਼ਰ,
ਬਿਕਰਮ ਮਜੀਠੀਏ ਤੋਂ ਸਾਰੇ ਡਰਦੇ ਨੇ, ਉਹ ਐਕਸਪੋਜ਼ ਕਰਦਾ ਹੈ। ਉਹਦਾ ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ।
ਮੈਮ, ਕੱਲ ਰਿਮਾਂਡ ਖਤਮ ਹੋ ਜਾਣਾ, ਅਗਲੀ ਰਣਨੀਤੀ ਮੈਮ ਕੀ ਰਹੇਗੀ?
ਹਾਂਜੀ,
ਮੈਮ, ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਕੀ ਰਣਨੀਤੀ ਰਹੇਗੀ?
ਮਜੀਠੀਆ ਸਾਹਿਬ ਦਾ ਰਿਮਾਂਡ।
ਉਹ ਰਣਨੀਤੀ ਤਾਂ ਵਕੀਲ ਬਣਾਉਣਗੇ। ਮੈਂ ਤਾਂ ਮੈਂ ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ।
ਮਤਲਬ ਪਰਿਵਾਰ।
ਸ਼ਰਮੇ ਥੱਲੇ ਕਰੋ ਆਈਡੀ।
ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ, ਐਤਕੀ ਵੀ ਆਉਣਗੇ।
ਆਖਰੀ ਸਵਾਲ, ਜਦੋਂ ਬਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਹੈ, ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ, ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਘਬਰਾਹਟ?
ਤੁਹਾਨੂੰ ਲੱਗਦਾ ਹੈ ਕਿ ਅਸੀਂ ਘਬਰਾਏ ਹੋਏ ਹਾਂ? ਘਬਰਾਇਆ ਕੌਣ ਹੈ? ਇਹ ਜਿਹੜੇ ਸਾਨੂੰ ਦਫ਼ਤਰ 'ਚ ਨਹੀਂ ਬੈਠਣ ਦੇ ਰਹੇ।
ਦੂਜੇ ਪਾਸੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਬੀਜੇਪੀ ਬਚਾਉਣ ਦੇ ਲਈ ਅੱਗੇ ਆਈ ਹੈ, ਕਿਉਂਕਿ ਦਿੱਲੀ ਦੇ ਵਿੱਚ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਅੱਜ ਜਿਸ ਤਰ੍ਹਾਂ ਜਾਂਚ ਕਰਨੀ ਸੀ, ਉਸ ਨੂੰ ਲੈ ਕੇ ਉਹ ਜਿਹੜੀ ਦਿੱਲੀ ਪੁਲਿਸ ਹੈ ਉਹ ਉੱਥੇ ਉਹਨਾਂ ਟਿਕਾਣਿਆਂ ਦੀ ਜਾਂਚ ਕਰਨ ਦੇ ਲਈ ਜਿਹੜੀ ਪ੍ਰਵਾਨਗੀ ਨਹੀਂ ਦੇ ਰਹੀ ਹੈ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਸਾਨੂੰ ਜਿਹੜਾ ਪਤਾ ਲੱਗਿਆ ਕਿ ਬੀਜੇਪੀ ਦੇ ਨਾਲ ਬਿਕਰਮ ਸਿੰਘ ਮਜੀਠੀਆ ਦਾ ਸਮਝੌਤਾ ਹੋ ਚੁੱਕਿਆ। ਹੁਣ ਇਸ ਕੇਸ ਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਬੀਜੇਪੀ ਬਚਾਵੇਗੀ ਤੇ ਇਸ ਦੇ ਬਦਲੇ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ ਹੈ। ਨਾਲ ਹੀ akali dal ਨਾਲ ਸਮਝੌਤਾ ਕਰਕੇ ਪੰਜਾਬ ਦੇ ਵਿੱਚ ਬੀਜੇਪੀ ਇਸ ਤਰ੍ਹਾਂ ਮਨਮਾਨੀਆਂ ਕਰੇਗੀ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬਿਕਰਮਜੀਤ ਸਿੰਘ ਮਜੀਠੀਆ ਦਾ, ਜਿਹੜਾ ਕਿ ਇਸ ਸਮੇਂ ਸਾਰੇ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਪੰਜਾਬ ਦੇ ਅੰਦਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਜਿਹੜੀ ਉਹਨਾਂ ਦੀ ਨਜਾਇਜ਼ ਪ੍ਰਾਪਰਟੀ ਹੈ ਬਣਾਈ ਹੋਈ, ਉਹਦੇ ਤੇ ਇਸ ਸਮੇਂ ਜਾਂਚ ਚੱਲ ਰਹੀ ਹੈ। ਉਹ ਪ੍ਰਾਪਰਟੀ ਬਣਾਉਣ ਦੇ ਲਈ ਕਰੋੜਾਂ ਰੁਪਈਆ ਕਿੱਥੋਂ ਆਇਆ, ਉਸ ਦੀ ਪੂਰੀ ਦੀ ਪੂਰੀ ਕੜੀ ਵਾਰ ਕੜੀ ਉਹਦੀ ਜਾਂਚ ਚੱਲ ਰਹੀ ਹੈ। ਉਸੇ ਦੇ ਸੰਬੰਧ ਦੇ ਵਿੱਚ ਅੱਜ ਮੈਂ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਨਾਲ ਕਿ ਪੰਜਾਬੀਓ, ਦੇਖੋ ਕਿੱਡੀ ਹੈਰਾਨੀ ਦੀ ਗੱਲ ਕਿ ਜਿੱਥੇ ਵਿਜੀਲੈਂਸ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਖ-ਵੱਖ ਟਿਕਾਣਿਆਂ ਤੇ ਜਾ ਕੇ ਛਾਪੇਮਾਰੀ ਕਰ ਰਹੀ ਹੈ ਔਰ ਦਸਤਾਵੇਜ਼ ਕਲੈਕਟ ਕਰ ਰਹੀ ਹੈ, ਉੱਥੇ ਅੱਜ ਪੰਜਾਬ ਦੀ ਪੁਲਿਸ ਪੂਰੇ ਜਿਹਨੂੰ ਕਹਿ ਲਓ ਲੀਗਲ ਤਰੀਕੇ ਦੇ ਨਾਲ, ਲੀਗਲ ਵੇ ਦੇ ਨਾਲ ਦਿੱਲੀ ਵਿਖੇ ਵਿਕਰਮ ਮਜੀਠੀਆ ਦੇ ਅਲੱਗ-ਅਲੱਗ ਠਿਕਾਣਿਆਂ ਤੇ ਜਿੱਥੇ ਉਰੋਂ ਪਰਮਿਸ਼ਨ ਲੈ ਕੇ ਛਾਪੇ ਮਾਰਨ ਗਈ ਤਾਂ ਦੇਖਿਆ ਕੀ ਕਿ ਸਵੇਰ ਦੀ ਪੰਜਾਬ ਪੁਲਿਸ ਉੱਥੇ ਬੈਠੀ ਹੈ। ਔਰ ਸਾਨੂੰ ਇਹ ਮੀਡੀਆ ਦੇ ਵਿੱਚ ਜਿਹੜੀ ਚਰਚਾ ਚੱਲ ਪਈ ਕਿ ਜਿਹੜੀ ਪੰਜਾਬ ਪੰਜਾਬ ਪੁਲਿਸ ਨੂੰ ਜਿਹੜੀ ਉੱਥੇ ਦੀ ਦਿੱਲੀ ਪੁਲਿਸ ਹੈ, ਜਿਹੜੀ ਦਿੱਲੀ ਪੁਲਿਸ ਕਿਹੜੀ, ਜਿਹੜੀ ਭਾਜਪਾ ਦੇ ਅੰਡਰ ਆਉਂਦੀ ਹੈ, ਭਾਜਪਾ ਦੇ ਜਿਹੜੀ ਇਸ਼ਾਰਿਆਂ ਦੇ ਉੱਤੇ ਚੱਲਦੀ ਹੈ, ਉਹ ਦਿੱਲੀ ਪੁਲਿਸ, ਉਸ ਦਿੱਲੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਅਨੁਮਤੀ ਨਹੀਂ ਦਿੱਤੀ, ਪਰ ਪੰਜਾਬ ਪੁਲਿਸ ਨੂੰ ਪਰਮਿਸ਼ਨ ਨਹੀਂ ਦਿੱਤੀ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਆ ਦੇ ਠਿਕਾਣਿਆਂ ਦੀ ਜਾ ਕੇ ਸਰਚ ਕਰ ਸਕੋ। ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ, ਕਿਆ ਇਹ ਵਿਕਰਮਜੀਤ ਸਿੰਘ ਮਜੀਠੀਆ ਨੂੰ ਬਚਾਉਣ ਦੇ ਵਿੱਚ ਭਾਜਪਾ ਨਾਲ ਜੁੜ ਚੁੱਕੀ ਹੈ ਜੁੜ ਚੁੱਕੀ ਹੈ? ਸਾਨੂੰ ਤਾਂ ਉਰੇ ਤੱਕ ਵੀ ਖਬਰਾਂ ਪਹੁੰਚੀਆਂ ਨੇ ਕਿ ਬਿਕਰਮਜੀਤ ਸਿੰਘ ਮਜੀਠੀਆ ਨਾਲ ਭਾਜਪਾ ਨੇ ਇਹ ਵੀ ਗੱਲ ਮੁਕਾ ਲਈ ਕਿ ਤੁਸੀਂ ਅਸੀਂ ਤੁਹਾਡਾ ਇਸ ਕੇਸ ਦੇ ਵਿੱਚ ਬਚਾਓ ਕਰਾਂਗੇ, ਹਰ ਹੀਲਾ ਜਰਬਾ ਹਰਬਾ ਜਰਬਾ ਵਰਤਾਂਗੇ, ਤੁਹਾਨੂੰ ਬਚਾਵਾਂਗੇ, ਪਰ ਇਹਦੀ ਇੱਕ ਸ਼ਰਤ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਿਆ ਭਾਜਪਾ ਜੁਆਇਨ ਕਰਨੀ ਪਊਗੀ। ਔਰ ਇਹ ਵੀ ਚਰਚਾ ਹੈ ਕਿ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਅਸੀਂ akali dal ਦੇ ਨਾਲ, ਅਸੀਂ ਆਪਣੀ ਮਨਮਰਜ਼ੀ ਦੇ ਨਾਲ ਤੁਹਾਡੇ ਨਾਲ ਸੌਦੇਬਾਜ਼ੀ ਕਰਕੇ ਅਸੀਂ ਇਹ ਭਾਜਪਾ ਗੱਠਜੋੜ ਕਰਾਂਗੇ ਪੰਜਾਬ ਦੇ ਅੰਦਰ। ਸੋ ਬੜੀ ਖਤਰਨਾਕ ਗੱਲ ਹੈ ਇਹ। ਇਹ ਲੀਡਰ ਜਿਨ੍ਹਾਂ ਨੇ ਪੰਜਾਬ ਲੁੱਟਿਆ, ਇਹ ਲੀਡਰ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬੁਰੀ ਤਰੀਕੇ ਦੇ ਨਾਲ ਨਸ਼ੇ ਦੀ ਦਲਦਲ 'ਚ ਧੱਕਤਾ, ਇਹ ਲੀਡਰ ਜਿਹੜੇ ਓਪੋਜੀਸ਼ਨ ਪਾਰਟੀਆਂ 'ਚ ਬੈਠੇ ਹੋਏ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰ ਹੋਣ, ਚਾਹੇ ਰਵਨੀਤ ਸਿੰਘ ਬਿੱਟੂ ਵਰਗੇ ਲੀਡਰ ਹੋਣ, ਇਹ ਲੀਡਰਾਂ ਦਾ ਤੁਸੀਂ ਕਿਰਦਾਰ ਦੇਖੋ ਕਿੱਥੇ ਜਾ ਕੇ ਖੜੇ ਆ ਕਿ ਜਿਸ ਵਕਤ ਤਾਂ ਸ਼੍ਰੋਮਣੀ akali dal ਦੀ ਸਰਕਾਰ ਨੇ ਪਲਟਾ ਮਾਰਨਾ ਸੀ ਦੋ ਹਜ਼ਾਰ ਸਤਾਰਾਂ 'ਚ, ਉਦੋਂ ਤਾਂ ਇਹ ਦਮਗਜੇ ਮਾਰ ਰਹੇ ਸੀ ਸਾਰੇ ਜਣੇ, ਪੱਟਾਂ ਤੇ ਥਾਪੀਆਂ ਮਾਰ ਰਹੇ ਸੀ ਕਿ ਕੇਰਾਂ ਇੱਕ ਵਾਰ ਸਾਨੂੰ ਮੌਕਾ ਦੇ ਦਿਓ, ਅਸੀਂ ਉਰੇ ਤੱਕ ਇਹ ਲਫ਼ਜ਼ ਵਰਤਦੇ ਸੀ ਕਿ ਬਿਕਰਮਜੀਤ ਸਿੰਘ ਮਜੀਠੀਏ ਦੇ ਗਲੇ 'ਚ ਰੱਸੇ ਪਾ ਲਿਆਂਗੇ, ਘੜੀਸ ਕੇ ਲਿਆਵਾਂਗੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਸੀ। ਪਰ ਹੈਰਾਨੀ ਦੀ ਗੱਲ, ਲੋਕਾਂ ਨੇ ਫਤਵਾ ਦਿੱਤਾ ਆਮ ਆਦਮੀ ਪਾਰਟੀ ਦੇ ਪੱਖ 'ਚ। ਦੋ ਹਜ਼ਾਰ ਬਾਈ 'ਚ ਬਣੀ ਸਰਕਾਰ, ਅਸੀਂ ਕਹਿਣੀ ਤੇ ਕਥਨੀ ਦੇ ਨਿਕਲੇ ਪੂਰੇ। ਅਸੀਂ ਜੋ ਕਿਹਾ ਅਸੀਂ ਉਹ ਕਰਕੇ ਦਿਖਾਇਆ। ਅਸੀਂ ਕਿਹਾ ਸੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜਾਂਗੇ ਔਰ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਅਸੀਂ ਲੜ ਰਹੇ ਹਾਂ, ਅਸੀਂ ਲੜ ਰਹੇ ਹਾਂ।
ਸੋ ਹੁਣ ਵੇਖਣਾ ਇਹ ਬੇਹੱਦ ਖਾਸ ਹੋਵੇ ਕਿ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਹੁਣ ਤਾਣੀ ਉਲਝਦੀ ਦਿਖਾਈ ਦੇ ਰਹੀ ਹੈ ਕਿ ਆਖਰਕਾਰ ਸੱਚ ਕੀ ਹੈ। ਇੱਕ ਪੱਖ ਤਾਂ ਕਿਹਾ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਜਿਹੜੇ ਚਿੱਟੇ ਦੇ ਸੁਦਾਗਰ ਸੀ ਜਾਂ ਫਿਰ ਚਿੱਟੇ ਵੇਚਣ ਦੇ ਵਿੱਚ ਉਹਨਾਂ ਦਾ ਵੱਡਾ ਰੋਲ ਸੀ। ਦੂਜੇ ਪਾਸੇ akali dal ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਾਣ ਬੁੱਝ ਕੇ ਬਿਕਰਮ ਸਿੰਘ ਮਜੀਠੀਆ ਨੂੰ ਸਿਆਸੀ ਬਦਲਾਖੋਰੀ ਦੀ ਭਾਵਨਾ ਦੇ ਨਾਲ ਇਸ ਕੇਸ ਦੇ ਵਿੱਚ ਉਲਝਾਇਆ ਜਾ ਰਿਹਾ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਜਿਹੜੀ ਗੱਲਬਾਤ ਵਕੀਲ ਦੇ ਵੱਲੋਂ ਕੀਤੀ ਗਈ ਹੈ, ਵਕੀਲ ਨੇ ਕਿਹਾ ਕਿ ਇਸ ਦੇ ਉੱਤੇ ਤਸਕਰੀ ਜਾਂ ਡਰੱਗ ਦਾ ਕੋਈ ਕੇਸ ਨਹੀਂ ਹੈਗਾ, ਸਿਰਫ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਦੇ ਮਸਲੇ ਨੂੰ ਲੈ ਕੇ ਇਹਨਾਂ ਦੇ ਉੱਤੇ ਪਰਚਾ ਪਾਇਆ ਗਿਆ ਹੈ। ਹੁਣ ਵੇਖਣਾ ਬੇਹੱਦ ਖਾਸ ਇਹੀ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ। ਤੁਸੀਂ ਜੁੜੋ ਇਸ ਚੈਨਲ ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।